ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਸਵਾਗਤ ਕਰਦੇ ਹਾਂ ਜੀ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ Rasiya ਦੇ ਕੱਟ ਪੀਸ ਜੀ। ਆਪਣੇ ਕੋਲੇ ਕੱਟ ਪੀਸ ਨੇ ਜੀ Rasiya ਕੰਪਨੀ ਦੇ ਜੀ। ਪਹਿਲਾਂ ਕੌਟਰੇਜ ਦੇ ਵੀ ਆਪਣੇ ਕੋਲੇ ਵੈਲਵਟ ਦੇ ਆਏ ਸੀਗੇ ਜੀ, ਹੁਣ ਦੁਬਾਰਾ ਤੋਂ ਫੇਰ ਕੌਟਰੇਜ ਦੇ ਕੱਟ ਪੀਸ ਆਏ ਨੇ ਜੀ। ਆਪਣੇ ਕੋਲੇ ਇਹ ਵਾਲੇ ਕੱਟ ਪੀਸ ਆਏ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ। ਪਰ ਆਪਾਂ ਨੇ ਜੀ ਇਹਨਾਂ ਕੱਟ ਪੀਸਾਂ ਦੇ ਵਿੱਚੋਂ ਸੂਟ ਤਿਆਰ ਕੀਤੇ ਨੇ, ਕੁਝ ਸੂਟ ਹਜੇ ਆਪਾਂ ਨੇ ਤਿਆਰ ਕੀਤੇ ਨੇ। ਉਸ ਤੋਂ ਬਾਅਦ ਜੀ ਦੂਸਰੇ ਸੂਟ ਵੀ ਜਦੋਂ ਆਪਾਂ ਤਿਆਰ ਕਰਦੇ ਰਹਾਂਗੇ, ਨਾਲ ਦੀ ਨਾਲ ਤੁਹਾਨੂੰ ਵੀਡੀਓ ਦੀਆਂ ਫੋਟੋ ਵਗੈਰਾ ਪ੍ਰੋਵਾਈਡ ਕਰਵਾਉਂਦੇ ਰਹਾਂਗੇ ਜੀ। ਆਪਾਂ ਜੀ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੀਸ ਸ਼ੋਅ ਕਰਾਂਗੇ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ ਜੀ, ਸੋਹਣੇ ਸੋਹਣੇ ਰੰਗ ਨੇ। ਇਹਦੇ ਵਿੱਚ ਕੋਈ ਰੰਗ ਡਿਫੈਕਟਡ ਨਹੀਂ ਹੈਗਾ ਜੀ, ਸਾਰੇ ਰੰਗ ਪਹਿਲਾਂ ਵਾਂਗੂ ਇੰਨੇ ਜ਼ਿਆਦਾ ਸੋਹਣੇ ਨੇ ਅਤੇ ਫਰੈਸ਼ ਕੱਟ ਹੈ ਜੀ ਪੂਰੀ। ਤੁਸੀਂ ਦੇਖ ਸਕਦੇ ਹੋ 5-5 ਮੀਟਰ ਦੇ ਆਪਾਂ ਨੇ ਜੀ ਸੂਟ ਤਿਆਰ ਕਰਕੇ ਰੱਖੇ ਹੋਏ ਨੇ। ਇਹ ਜੀ ਕੌਟਰੇਜ ਆ Rasiya ਕੰਪਨੀ ਦੀ। ਜਿਹੜੀਆਂ ਮੇਰੀਆਂ ਭੈਣਾਂ ਜੀ ਇੰਟਰਸਟਿਡ ਨੇ ਇਹ ਸੂਟ ਲੈਣ ਲਈ, ਤਾਂ ਜੀ ਉਹ ਆਪਣੇ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਇਹਦਾ ਸਕਰੀਨਸ਼ਾਟ ਲੈ ਕੇ ਉਹ ਨੰਬਰ ਦੇ ਉੱਤੇ WhatsApp ਕਰ ਦਿਓ ਜੀ। ਸੂਟ ਦਾ ਪ੍ਰਾਈਸ ਜੀ ਜਿੰਨਾ ਪਹਿਲਾਂ ਜੀ ਓਨਾ ਹੀ ਹੁਣ ਜੀ, 1000 ਰੁਪਏ ਦਾ ਸੂਟ ਜੀ, 200 ਰੁਪਏ ਪਰ ਮੀਟਰ। ਹਾਂਜੀ, 200 ਰੁਪਏ ਪਰ ਮੀਟਰ ਤੁਹਾਨੂੰ ਦਿੱਤਾ ਜਾਏਗਾ। ਇਹਦੇ ਡਿਜ਼ਾਈਨ ਦਿਖਾ ਦਿੰਦੇ ਹਾਂ। ਕੁਝ ਕੁ ਆਪਾਂ ਜੀ ਇਹਦੇ ਵਿੱਚ ਮੈਚਿੰਗਾਂ ਤਿਆਰ ਕੀਤੀਆਂ ਨੇ ਅਤੇ ਕੁਝ ਜੀ ਆਪਾਂ ਨੇ ਇਹਦੇ ਵਿੱਚ ਆਲ ਓਵਰ ਸੂਟ, ਜਿਨ੍ਹਾਂ ਮੇਰੀਆਂ ਭੈਣਾਂ ਨੇ ਮੈਚਿੰਗਾਂ ਲੈਣੀਆਂ ਨੇ ਉਹ ਮੈਚਿੰਗ ਸੂਟ ਲੈ ਸਕਦੇ ਨੇ। ਸਕਰੀਨਸ਼ਾਟ ਭੇਜ ਦੇਣਾ ਜੀ ਇਸ ਨੰਬਰ ਦੇ ਉੱਤੇ। ਜਿਨ੍ਹਾਂ ਮੇਰੀਆਂ ਭੈਣਾਂ ਨੇ ਆਲ ਓਵਰ ਸੂਟ ਲੈਣਾ ਉਹ ਆਲ ਓਵਰ ਸੂਟ ਵੀ ਭੇਜ ਸਕਦੀਆਂ ਨੇ ਜੀ। ਉਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਇਹ ਦਿਖਾਉਣ ਜਾ ਰਹੇ ਹਾਂ, ਆਹ ਤੁਸੀਂ ਦੇਖੋ ਜੀ, Rasiya ਦੀ ਕੌਟਰੇਜ ਹੈ ਜੀ। ਇਹਦੇ ਵਿੱਚ ਡਿਜ਼ਾਈਨ ਹੈ ਜੀ ਬਹੁਤ ਪਿਆਰਾ ਜੀ। ਇਹ ਦੂਸਰਾ ਡਿਜ਼ਾਈਨ ਹੈ ਜੀ, ਪਹਿਲਾਂ ਵਾਲਾ ਆਪਾਂ ਨੇ ਇਹ ਵਾਲਾ ਦਿਖਾਇਆ। ਉਸ ਤੋਂ ਬਾਅਦ ਜੀ ਇਹ ਥੋੜ੍ਹਾ ਲਾਈਟ ਕਲਰ ਹੈ ਜੀ, ਚਾਚੀਆਂ ਤਾਈਆਂ ਵਾਲਾ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜਿਹਦੇ ਵਿੱਚ, ਕਿਸੇ ਨੂੰ ਵੀ ਇਹ ਚਾਹੀਦੇ ਹੋਣ, ਬਹੁਤ ਸੋਹਣੇ ਸੋਹਣੇ ਚਾਰਟ ਨੇ ਜੀ, ਕੋਈ ਐਵੇਂ ਨਹੀਂ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਬਲੈਕ ਕਲਰ ਹੈ। ਇਹਦੇ ਨਾਲ ਜੀ ਮਰੀਨੋ ਵੂਲ ਦੀ ਆਪਾਂ ਨੇ ਜੀ ਬੋਟਮ ਲਾਈ ਹੋਈ ਹੈ, ਪਿਓਰ ਮਰੀਨੋ ਵੂਲ ਹੈ ਜੀ। ਇਹ Rasiya ਕੰਪਨੀ ਦੀ ਜੀ ਕੌਟਰੇਜ ਦੀ ਸ਼ਰਟ ਲੱਗੀ ਹੋਈ ਹੈ ਜੀ। ਇਹ ਜੀ ਮਰੀਨੋ ਵੂਲ ਦੀ ਬੋਟਮ ਲੱਗੀ ਹੋਈ ਹੈ। ਇਹਦੀ ਜੀ ਗਰੰਟੀ ਹੈ, ਨਾ ਤਾਂ ਇਸ ਉੱਤੇ ਬੂਰ ਆਏਗਾ ਅਤੇ ਨਾ ਹੀ ਇਹਦਾ ਕੋਈ ਰੰਗ ਫੇਡ ਹੋਏਗਾ, ਇਹਨੂੰ ਕੁਛ ਨਹੀਂ ਹੁੰਦਾ ਜੀ। ਇਹ ਪੂਰਾ ਹੰਢਣ ਵਾਲਾ ਕੱਪੜਾ ਜੀ ਇਹ। ਬਾਕੀ ਜਿਨ੍ਹਾਂ ਨੇ Rasiya ਬ੍ਰਾਂਡ ਦੀ ਆਪਣੇ ਤੋਂ ਕੌਟਰੇਜ ਇਹ ਬਾਏ ਕੀਤੀ ਹੈ ਜੀ, ਉਹਨਾਂ ਨੂੰ ਤਾਂ ਬਾਕੀ ਕਹਿਣ ਦੀ ਲੋੜ ਨਹੀਂ ਹੈਗੀ ਜੀ। ਉਸ ਤੋਂ ਬਾਅਦ ਜੀ ਆਪਾਂ ਅਗਲਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਯੈਲੋ ਕਲਰ ਹੈ ਜੀ, ਇਹ ਸੋਹਣਾ ਜਿਹਾ ਕਲਰ ਹੈ ਜੀ ਇਹ। ਅਤੇ ਇਹ ਪੂਰੀ ਜੀ ਕੱਟ ਇਹਦੀ ਇੱਕ ਸੂਟ ਦੀ ਰਹਿਣ ਵਾਲੀ ਹੈ, ਕੱਟ ਪੀਸ ਹੁੰਦੇ ਨੇ ਜੀ Rasiya ਕੰਪਨੀ ਦੇ ਜੀ। ਆਪਾਂ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ, ਆਪਣੇ ਕੋਲ ਹੋਰ ਵੀ ਪਏ ਨੇ ਕੱਟ ਪੀਸ, ਹਜੇ ਆਪਾਂ ਤਿਆਰ ਕਰ ਰਹੇ ਹਾਂ ਜੀ। ਬਟ ਹਜੇ ਆਪਾਂ ਨੇ ਤੁਹਾਡੇ ਲਈ, ਕਿਉਂਕਿ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੋ ਰਹੀ ਸੀ, ਵੈਸੇ ਤਾਂ ਸਾਡਾ ਗੋਲ ਇਹੀ ਸੀ ਕਿ ਸਾਰਿਆਂ ਨੂੰ ਆਪਾਂ ਤਿਆਰ ਕਰਕੇ ਜੀ ਆਪਾਂ ਇਹਦੀ ਵੀਡੀਓ ਫੇਰ ਫਾਈਨਲ ਦੇ ਵਿੱਚ ਪਾਇਆ ਕਰਦੇ ਸੀ। ਅਤੇ ਹੁਣ ਜੀ ਆਪਾਂ ਨੂੰ ਥੋੜ੍ਹੇ ਥੋੜ੍ਹੇ ਪੀਸ ਕਰਕੇ ਜੀ ਇਹਨਾਂ ਦੀ ਵੀਡੀਓ ਪਾਉਣੀ ਪੈ ਰਹੀ ਹੈ, ਕਿਉਂਕਿ ਆਪਣੇ ਕੋਲ ਜ਼ਿਆਦਾ ਹੀ ਡਿਮਾਂਡ ਹੋ ਰਹੀ ਹੈ ਇਸ ਚੀਜ਼ ਦੀ। ਤੁਸੀਂ ਵੀ ਦੇਖ ਸਕਦੇ ਹੋ, ਅਗਰ ਤੁਹਾਨੂੰ ਇਹ ਚੀਜ਼ ਪਸੰਦ ਹੈ ਜੀ, ਇਹਦੇ ਨਾਲ ਦੇ ਆਪਾਂ ਤੁਹਾਨੂੰ ਹੋਰ ਵੀ ਪੀਸ ਪ੍ਰੋਵਾਈਡ ਕਰਵਾ ਦਾਂਗੇ।
ਉਸ ਤੋਂ ਬਾਅਦ ਜੀ ਇਹ ਕਲਰ ਆਪਾਂ ਨੇ ਤੁਹਾਨੂੰ ਦਿਖਾ ਦਿੱਤਾ ਜੀ, ਇਹਦੇ ਨਾਲ ਦੇ ਡਬਲ ਪੀਸ ਨੇ। ਅਗਰ ਇਹੀ ਸੂਟ ਜੀ ਤੁਸੀਂ ਨੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜਾਏਗਾ ਜੀ। Rasiya ਦੀ ਜੀ ਪਿਓਰ ਕੌਟਰੇਜ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਜਿਵੇਂ ਕਲਰ ਹੈਗੇ ਨੇ ਜੀ ਉਵੇਂ ਹੀ ਨੇ, ਇਹਦੇ ਵਿੱਚ ਆਪਾਂ ਕੋਈ ਵਿਦਆਊਟ ਫਿਲਟਰ ਜੀ, ਕੋਈ ਫਿਲਟਰ ਨਹੀਂ ਯੂਜ਼ ਕਰਦੇ। ਇਹ ਦੇਖੋ ਜੀ ਕਲਰ, ਸੋਹਣੇ ਸੋਹਣੇ ਕਲਰ ਨੇ, ਆਲ ਓਵਰ ਸੂਟ ਹੈ ਜੀ ਇਹ Rasiya ਕੌਟਰੇਜ, ਇੱਕਦਮ ਬੁਲਬੁਲ ਦੇ ਬੱਚੇ। ਉਸ ਤੋਂ ਬਾਅਦ ਜੀ ਬਲੈਕ ਕਲਰ ਦੀ ਆਪਾਂ ਨੇ ਮੈਚਿੰਗ ਤਿਆਰ ਕੀਤੀ ਹੈ। ਬਲੈਕ ਕਲਰ ਦੀ ਜਿਹੜੀ ਆਪਾਂ ਨੇ ਮੈਚਿੰਗ ਤਿਆਰ ਕੀਤੀ ਹੈ ਜੀ, ਇਹਦੇ ਨਾਲ ਮਰੀਨੋ ਵੂਲ ਦੀ ਆਪਾਂ ਨੇ ਬੋਟਮ ਲਗਾਈ ਹੋਈ ਹੈ। ਅਤੇ ਜੀ ਉਸ ਤੋਂ ਬਾਅਦ ਆਪਾਂ ਨੇ ਇਹ ਸ਼ਰਟ ਲਾਈ ਹੈ ਜੀ Rasiya ਦੀ, Rasiya ਕਾਟਨ, ਆਪਣਾ Rasiya ਕੌਟਰੇਜ ਜੀ, ਬਹੁਤ ਸੋਹਣੀ ਚੀਜ਼ ਹੈ ਜੀ ਇੱਕ। ਬਾਕੀ ਦੇਖ ਸਕਦੇ ਹੋ ਜੀ, ਆਪਾਂ ਨੂੰ ਤਾਂ ਮੂੰਹੋਂ ਬੋਲਣ ਦੀ ਲੋੜ ਹੈ ਨਹੀਂ ਗੀ, ਕੱਪੜਾ ਆਪਣੇ ਆਪ ਹੀ ਦੱਸ ਰਿਹਾ। ਇਹ ਦੇਖੋ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਸੇਮ ਹੀ ਮਰੀਨੋ ਵੂਲ ਦੀ ਇਹਦੇ ਨਾਲ ਆਪਾਂ ਨੇ ਬੋਟਮ ਲਾਈ ਹੋਈ ਹੈ, ਕੋਈ ਬੁਰ ਨਹੀਂ ਆਏਗਾ, ਰੰਗ ਨਹੀਂ ਫੇਡ ਹੋਏਗਾ। ਇਹ ਦੇਖੋ ਜੀ, Rasiya ਦੀ ਕੌਟਰੇਜ ਹੈ ਜੀ ਇਹ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਸੂਟ ਬਾਈ ਕਰਨੇ ਨੇ, ਉਹ ਜੀ ਆਪਣੇ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਉਹਦੇ ਉੱਤੇ ਮੈਸੇਜ ਕਰੋ ਅਤੇ ਇਹ ਸੂਟ ਦਾ ਸਕਰੀਨਸ਼ਾਟ ਲੈ ਕੇ ਜੀ ਉਹ ਨੰਬਰ ਦੇ ਉੱਤੇ WhatsApp ਕਰ ਦਿਓ ਜੀ। ਦੁਬਾਰਾ ਫੇਰ ਆਪਾਂ ਦਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਜੀ। ਇੱਥੋਂ ਹੀ ਸਕਰੀਨਸ਼ਾਟ ਲੈ ਲਿਆ ਕਰੋ ਜੀ ਅਤੇ WhatsApp ਕਰ ਦਿਆ ਕਰੋ, ਕਿਉਂਕਿ ਪਤਾ ਨਹੀਂ ਲੱਗਦਾ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਜਿਹੜੇ ਸੂਟ ਪਹਿਲਾਂ ਦਿਖਾ ਰਹੇ ਸੀ, ਜਿਹੜੇ ਸੂਟ ਬਾਅਦ 'ਚੋਂ ਦਿਖਾ ਰਹੇ ਸੀ, ਪਤਾ ਨਹੀਂ ਲੱਗ ਰਹਿੰਦਾ ਜੀ ਫਿਰ ਆਪਾਂ ਨੂੰ ਵੀ ਤੁਸੀਂ ਨੇ ਕਿਹੜੇ ਸੂਟ ਤੁਹਾਨੂੰ ਚਾਹੀਦਾ ਗਾ, ਕਿਉਂਕਿ ਸਕਰੀਨਸ਼ਾਟ ਨਾਲ ਥੋੜ੍ਹੀ ਕਲੈਰਿਟੀ ਹੋ ਜਾਂਦੀ ਹੈ ਕਿ ਇਹ ਵਾਲਾ ਸੂਟ ਤੁਸੀਂ ਬਾਏ ਕਰਨਾ। ਇਹ ਦੇਖੋ ਜੀ, ਆਪਾਂ ਨੇ ਦਿਖਾ ਦਿੱਤਾ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ। ਇਹ ਵਾਲੇ ਕਲਰ ਬਹੁਤ ਜ਼ਿਆਦਾ ਟਰੈਂਡਿੰਗ 'ਚ ਨੇ ਜੀ, ਕਿਉਂਕਿ ਇਹਦਾ ਡਿਜ਼ਾਇਨ ਬਹੁਤ ਪਿਆਰੇ ਨੇ, ਬੁਲਬੁਲ ਦੇ ਬੱਚੇ ਨੇ। ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਬਹੁਤਾ ਫਰਕ ਹੈ ਜੀ ਇਹਨਾਂ ਦਾ, ਬਟ ਪੀਸ ਬਹੁਤ ਸੋਹਣੇ ਨੇ। ਇਹ ਆਪਣੇ ਜੀ ਪੂਰੇ ਸੂਟਾਂ ਦੇ ਕੀਤੇ ਹੋਏ ਨੇ। ਉਸ ਤੋਂ ਬਾਅਦ ਜੀ ਅਗਰ ਸ਼ਰਟਾਂ ਚਾਹੀਦੀਆਂ ਨੇ ਕਿਸੇ ਨੂੰ ਤਾਂ ਆਪਾਂ ਨੇ ਹਜੇ ਇੱਦਾਂ ਦੀਆਂ ਸ਼ਰਟਾਂ ਵੀ ਕੀਤੀਆਂ ਹੋਈਆਂ ਨੇ। ਸ਼ਰਟਾਂ ਦੀ ਵੀਡੀਓ ਤੁਹਾਨੂੰ ਅਲੱਗ ਤੋਂ ਆਪਾਂ ਦਿਖਾ ਦੇਣੀ ਹੈ, ਕਿਉਂਕਿ ਇਹ ਦੇਖੋ ਜੀ, ਤੁਸੀਂ ਕੱਪੜਾ ਵੀ ਦੇਖ ਸਕਦੇ ਹੋ, ਵੱਡੇ ਪਣੇ ਦਾ ਜੀ 2.20 ਆ, ਮਤਲਬ ਮੰਨ ਕੇ ਚੱਲੋ ਕਿ 2.25 ਮੀਟਰ ਹੈ ਜੀ ਵੱਡੇ ਪਣੇ ਦਾ। ਇਹ ਵੀ ਆਪਾਂ ਨੇ ਤੁਹਾਨੂੰ ਸ਼ਰਟਾਂ ਦੇ ਰੇਟ 'ਤੇ ਦੇਣਾ। ਆਹ ਦੇਖ ਲਓ ਜੀ, ਸ਼ਰਟਾਂ ਦੇ ਰੇਟ 'ਤੇ ਹੀ ਦੇਣਾ। ਇਹ ਵਾਲਾ ਜੀ ਆਪਾਂ ਨੇ ਤੁਹਾਨੂੰ ਵੱਡੇ ਪਣੇ ਦਾ 220 ਹੋ ਗਿਆ, ਕਿਉਂਕਿ ਆਪਣਾ ਜੀ ਮਕਸਦ ਇਹ ਹੈ ਕਿ ਤੁਹਾਨੂੰ ਇੱਕ ਜਿੰਨੀ ਵੀ ਆਈਟਮ ਮਿਲਦੀ ਹੈ ਉਹ ਪ੍ਰੋਪਰ ਵੀ ਸਹੀ ਤਰੀਕੇ ਨਾਲ ਪੂਰੀ ਮਿਲ ਜੇ ਜੀ। ਕਿਉਂਕਿ ਇਹ ਮੰਨ ਕੇ ਚਲੋ ਕਿ 220 ਹੈ ਜੀ ਇਹ ਵੱਡੇ ਪਣੇ ਦਾ, ਇਹ ਬਣਦਾ ਜੀ, ਵੈਸੇ ਤਾਂ ਇਹ 630 ਰੁਪਏ ਦਾ ਇੱਦਾਂ ਕੁਛ ਬਣਦਾ, ਬਟ ਇਹ ਤੁਹਾਨੂੰ ਇੱਕ ਸ਼ਰਟ ਦੇ ਰੇਟ 'ਤੇ ਦਿੱਤਾ ਜਾਏਗਾ ਸਿਰਫ 500 ਰੁਪਏ ਦਾ, 500 ਰੁਪਏ ਦਾ ਹੀ ਦਿੱਤਾ ਜਾਏਗਾ ਜੀ, ਕਿਉਂਕਿ 220 ਦਾ 3.5 ਮੀਟਰ ਦਾ ਇਹ ਸੂਟ ਬਣ ਜਾਂਦਾ। ਬਾਕੀ ਜਿਹੜੇ ਸੂਟ ਤੁਹਾਨੂੰ ਦਿਖਾਏ ਨੇ, ਇਹ ਕੱਪੜਾ ਜੀ ਐਕਸਟਰਾ ਹੀ ਹੈ, ਕਿਸੇ ਦੇ ਵਿੱਚ ਕੱਪੜਾ ਘੱਟ ਨਹੀਂ ਹੈਗਾ। ਜਿਵੇਂ ਕਿਸੇ ਵਿੱਚ 5.5 ਮੀਟਰ ਹੈ ਜੀ, ਕਿਸੇ ਵਿੱਚ ਵੱਡੇ ਪਣੇ ਦਾ ਮੰਨ ਕੇ ਚਲੋ ਜੀ 370 ਹੈ ਜੀ, ਜਾਂ ਸ਼ਰਟ ਦਾ ਜਿਵੇਂ ਇਹ ਸ਼ਰਟ ਹੈ ਜੀ, 2 ਮੀਟਰ ਦੀ ਸ਼ਰਟ ਲਾਈ ਹੋਈ ਹੈ ਜੀ, 2.5 ਦੀ ਬੋਟਮ ਲਾਈ ਹੋਈ ਹੈ ਵੱਡੇ ਪਣੇ ਦੀ ਜੀ। ਇਹ ਜੀ 3 ਮੀਟਰ ਦੀ ਛੋਟੇ ਪਣੇ ਦੀ ਸ਼ਰਟ ਲਾਈ ਹੋਈ ਹੈ ਜੀ, ਬੋਟਮ ਲਾਈ ਹੋਈ ਹੈ 2.5 ਮੀਟਰ ਦੀ। ਇੱਦਾਂ ਜੀ ਆਪਾਂ ਨੇ ਇਹ ਚੀਜ਼ਾਂ ਕੀਤੀਆਂ ਹੋਈਆਂ ਨੇ। ਕੱਪੜਾ ਕਿਸੇ ਦੇ ਵਿੱਚ ਕੋਈ ਘੱਟ ਨਹੀਂ ਰਹੇਗਾ ਜੀ, ਕੋਈ ਛੋਟੀ ਕੱਟ ਨਹੀਂ ਹੈਗੀ ਆਪਣੀ। ਬਾਕੀ ਧੰਨਵਾਦ ਕਰਦੇ ਹਾਂ ਜੀ ਵੀਡੀਓ ਦੇਖਣ ਲਈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਆਪਾਂ ਜੀ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਹੋਰ ਵੀ ਕੱਟ ਪੀਸ ਆਏ ਹੋਏ ਨੇ, ਇਹ ਤੋਂ ਬਾਅਦ ਹੋਰ ਵੀ ਪਾਰਸਲ ਨੇ, ਆਪਾਂ ਉਹ ਵੀ ਹੌਲੀ ਹੌਲੀ ਓਪਨ ਕਰਾਂਗੇ, ਕਿਉਂਕਿ ਇਹਦੀ ਜ਼ਿਆਦਾ ਡਿਮਾਂਡ ਹੋਣ ਕਰਕੇ ਆਪਣੇ ਕੋਲ ਫੋਨ ਆ ਰਹੇ ਸੀਗੇ ਕਿ ਇਹਨਾਂ ਦੇ ਸੂਟਾਂ ਦੀ ਵੀਡੀਓ ਬਣਾਉਣੀ ਆ, ਵੀਡੀਓ ਬਣਾਉਣੀ ਆ, ਬਟ ਆਪਾਂ ਥੋੜ੍ਹੇ ਥੋੜ੍ਹੇ ਨਾਲ ਦੀ ਨਾਲ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਜਿੰਨੇ ਜਿੰਨੇ ਸੂਟਾਂ ਦੀ ਵੀਡੀਓ ਬਣੇਗੀ, ਆਪਾਂ ਨਾਲ ਦੀ ਨਾਲ ਜੀ ਤੁਹਾਨੂੰ ਇਹਦੀ ਵੀਡੀਓ ਪ੍ਰੋਵਾਈਡ ਕਰਵਾਉਂਦੇ ਰਹਾਂਗੇ। ਸੋ ਧੰਨਵਾਦ ਕਰਦੇ ਹਾਂ ਜੀ ਵੀਡੀਓ ਦੇਖਣ ਲਈ। ਅਗਰ ਵੀਡੀਓ ਚੰਗੀ ਲੱਗਦੀ ਹੈ ਤਾਂ ਜੀ ਲਾਈਕ ਕਰ ਦਿਆ ਕਰੋ ਅਤੇ ਕਮੈਂਟ ਦੇ ਵਿੱਚ ਵੀ ਦੱਸਿਆ ਕਰੋ ਕਿ ਤੁਹਾਨੂੰ ਆਪਣਾ ਜੀ ਇਹ ਕੰਮ ਕਿਵੇਂ ਲੱਗਿਆ, ਸੂਟਾਂ ਦੇ ਡਿਜ਼ਾਇਨ ਤੁਹਾਨੂੰ ਕਿਵੇਂ ਲੱਗੇ ਜੀ। ਬਾਕੀ ਆਪਣੀ ਡਿਮਾਂਡ ਵੀ ਸ਼ੇਅਰ ਕਰਿਆ ਕਰੋ ਕਿ ਤੁਹਾਨੂੰ ਕੀ ਆਈਟਮ ਚਾਹੀਦੀ ਹੈ, ਆਪਾਂ ਉਹ ਤੁਹਾਡੀ ਡਿਮਾਂਡ ਉਹ ਪੂਰੀ ਕਰਾਂਗੇ, ਆਪਾਂ ਉਹਦੇ ਉੱਤੇ ਖਰੇ ਉਤਰਾਂਗੇ। ਅਤੇ ਬਾਕੀ ਤਾਂ ਜੀ ਸਬਸਕ੍ਰਾਈਬ ਕਰੋ ਚੈਨਲ ਨੂੰ ਇੱਦਾਂ ਦੀਆਂ ਹੋਰ ਵੀਡੀਓ ਲਈ। ਆਪਾਂ ਡੇਲੀ ਡੇਲੀ ਜੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।